ਮਾਨਯੋਗ ਡਾਕਟਰ ਅਕਸ਼ਿਤਾ ਗੁਪਤਾ ਮੈਮ, ਸਾਡੇ ਕਮਿਸ਼ਨਰ ਮੈਮ ਨੇ ਅੱਜ ਸਾਨੂੰ ਹਦਾਇਤ ਕੀਤੀ ਸੀ ਕਿ ਯੈਲੋ ਲਾਈਨ ਦਾ ਕੰਮ ਜਲਦੀ ਤੋਂ ਜਲਦੀ ਸ਼ਹਿਰ 'ਚ ਸ਼ੁਰੂ ਕਰਾਉਣਾ ਹੈ, ਜਿਸ ਦੀ ਅਸੀਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਅੱਜ ਗਲੀਆਂ ਦਾ, ਜਿੱਦਾਂ ਸਿਨੇਮਾ ਰੋਡ ਤੇ ਖੜੇ ਹਾਂ, ਹੋਰ ਗਊਸ਼ਾਲਾ ਰੋਡ ਗਏ, ਉੱਥੇ ਅਸੀਂ ਨਾਪ ਲਿਆ ਕਿ ਕਿੰਨੀ ਕਿੰਨੀ ਵਿਰਥ ਹੈਗੀ ਹੈ ਤੇ ਮਾਨਯੋਗ ਮੈਡਮ ਜੀ ਦੇ ਅੱਗੇ ਅਸੀਂ ਰੱਖਾਂਗੇ ਤੇ ਕਿੰਨੇ ਕਿੰਨੇ ਇਹਨਾਂ ਨੂੰ ਫੁੱਟ ਆਪਣੀ ਦੇਣੀ ਹੈ। ਤੇ ਮੈਮ ਜੀ ਦੇ ਹੁਕਮਾਂ ਮੁਤਾਬਿਕ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਯੈਲੋ ਲਾਈਨ ਦਾ ਕੰਮ ਦਾ ਸਿਰੇ ਚੜ੍ਹਦਾ ਦਿਖ ਜਾਏਗਾ ਤੁਹਾਨੂੰ। ਉਹਦੇ ਤੇ ਸਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਤੁਹਾਨੂੰ ਇਹ ਵੀ ਦਿਖੇ ਕਿ ਉਹਨਾਂ ਦਾ ਸਮਾਨ ਵੀ ਨਾ ਵਾਪਸ ਕਰਿਆ ਜਾਊਗਾ।
ਫਗਵਾੜਾ ਸ਼ਹਿਰ ਦੇ ਵਿੱਚ ਵੱਧ ਰਹੀ ਟ੍ਰੈਫਿਕ ਦੀ ਗੰਭੀਰਤਾ ਨੂੰ ਜਿੱਥੇ ਨਗਰ ਨਿਗਮ ਦੇ ਵੱਲੋਂ ਸੁਲਝਾਉਣ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ ਗਿਆ, ਤਾਂ ਪ੍ਰਮੁੱਖ ਬਾਜ਼ਾਰਾਂ ਦੇ ਵਿੱਚ ਸੜਕਾਂ ਦੀ ਨਪਾਈ ਦਾ ਕੰਮ ਸ਼ੁਰੂ ਹੋਇਆ ਤੇ ਇਸ ਮੌਕੇ ਯੈਲੋ ਲਾਈਨ ਲਗਾਉਣ ਦੀ ਪ੍ਰਕਿਰਿਆ ਦਾ ਸ਼ੁਭ ਆਗਾਜ਼ ਕੀਤਾ ਗਿਆ, ਜਿਸ ਦਾ ਮਕਸਦ ਬਾਜ਼ਾਰਾਂ ਦੇ ਵਿੱਚ ਪੈਦਲ ਯਾਤਰੀਆਂ ਨੂੰ ਸੁਵਿਧਾਜਨਕ ਰਾਹ ਪ੍ਰਦਾਨ ਕਰਨਾ ਤੇ ਟ੍ਰੈਫਿਕ ਜਾਮ ਤੋਂ ਮੁਕਤੀ ਦਿਵਾਉਣਾ। ਤੇ ਇਸੇ ਦਰਮਿਆਨ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦਿਆਂ ਇੰਸਪੈਕਟਰ ਦੀਪਕ ਨੇ ਦੱਸਿਆ ਕਿ ਮਾਨਯੋਗ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਨਗਰ ਨਿਗਮ ਟੀਮ ਦੇ ਵੱਲੋਂ ਸ਼ਹਿਰ ਦੇ ਸਭ ਪ੍ਰਮੁੱਖ ਬਾਜ਼ਾਰਾਂ ਦੇ ਵਿੱਚ ਨਪਾਈ ਦਾ ਕੰਮ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਜਲਦ ਹੀ ਹਰ ਦੁਕਾਨ ਦੇ ਅੱਗੇ ਯੈਲੋ ਲਾਈਨ ਲਗਾਈ ਜਾਵੇਗੀ, ਜਿਸ ਤੋਂ ਬਾਹਰ ਕਿਸੇ ਵੀ ਵਪਾਰੀ ਨੂੰ ਸਮਾਨ ਰੱਖਣ ਦੀ ਇਜਾਜ਼ਤ ਨਹੀਂ ਹੈ। ਉਹਨਾਂ ਸਾਫ਼ ਸ਼ਬਦਾਂ 'ਚ ਇਹ ਵੀ ਕਿਹਾ ਕਿ ਯੈਲੋ ਲਾਈਨ ਲੱਗਣ ਤੋਂ ਬਾਅਦ ਵੀ ਜੇਕਰ ਸਮਾਨ ਬਾਹਰ ਰੱਖਿਆ ਗਿਆ ਤਾਂ ਸਖਤ ਕਾਰਵਾਈ ਹੋਵੇਗੀ ਤੇ ਜ਼ਬਤ ਸਮਾਨ ਵਾਪਸ ਵੀ ਨਹੀਂ ਕੀਤਾ ਜਾਵੇਗਾ। ਇੰਸਪੈਕਟਰ ਦੀਪਕ ਨੇ ਵੀ ਦੱਸਿਆ ਕਿ ਯੈਲੋ ਲਾਈਨ ਲਗਾਉਣ ਦਾ ਸਾਰਾ ਕੰਮ ਦੀਵਾਲੀ ਤੋਂ ਪਹਿਲਾਂ ਪਹਿਲਾਂ ਪੂਰਾ ਹੋ ਜਾਵੇਗਾ, ਤਾਂ ਜੋ ਤਿਉਹਾਰੀ ਮੌਸਮ ਦੇ ਵਿੱਚ ਖਰੀਦਦਾਰੀ ਦੇ ਦੌਰਾਨ ਟ੍ਰੈਫਿਕ ਦਾ ਬਿਹਤਰ ਪ੍ਰਬੰਧ ਹੋ ਸਕੇ। ਤੇ ਸ਼ਹਿਰ ਵਾਸੀਆਂ ਨੇ ਨਗਰ ਨਿਗਮ ਦੇ ਇਸ ਕਦਮ ਦੀ ਕਾਫੀ ਸ਼ਲਾਘਾ ਵੀ ਕੀਤੀ ਹੈ ਤੇ ਉਮੀਦ ਜਤਾਈ ਹੈ ਕਿ ਇਸ ਦੇ ਨਾਲ ਬਾਜ਼ਾਰਾਂ ਦੇ ਵਿੱਚ ਨਾ ਸਿਰਫ ਅਨੁਸ਼ਾਸਨ ਬਣੇਗਾ, ਬਲਕਿ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵੀ ਨਿਖਾਰ ਆਵੇਗਾ। ਆਓ ਸੁਣਦੇ ਹਾਂ ਇੰਸਪੈਕਟਰ ਦੀਪਕ ਦੇ ਨਾਲ ਸਾਡੀ ਖਾਸ ਗੱਲਬਾਤ, ਜਿਨ੍ਹਾਂ ਨੇ ਇਸ ਮੁਹਿੰਮ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਸਰ, ਅੱਜ ਜਿਹੜੀ ਤਹਿ ਬਜ਼ਾਰੀ ਦੀ ਟੀਮ ਅੱਜ ਤੁਸੀਂ ਆਏ ਆ ਇੱਧਰ ਸਿਨੇਮਾ ਰੋਡ ਦੇ ਉੱਪਰ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪਕ ਹੈ। ਮੇਰੇ ਨਾਲ ਵੀ ਜੇਈ ਸਾਹਿਬ ਵੀ ਸੀਗੇ ਕਨਵਰ ਜੀ, ਤੇ ਮਾਨਯੋਗ ਡਾਕਟਰ ਅਕਸ਼ਿਤਾ ਗੁਪਤਾ ਮੈਮ, ਸਾਡੇ ਕਮਿਸ਼ਨਰ ਮੈਮ ਨੇ ਅੱਜ ਸਾਨੂੰ ਹਦਾਇਤ ਕੀਤੀ ਸੀ ਕਿ ਯੈਲੋ ਲਾਈਨ ਦਾ ਕੰਮ ਜਲਦੀ ਤੋਂ ਜਲਦੀ ਸ਼ਹਿਰ 'ਚ ਸ਼ੁਰੂ ਕਰਾਉਣਾ ਹੈ, ਜਿਸ ਦੀ ਅਸੀਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਅੱਜ ਗਲੀਆਂ ਦਾ, ਜਿੱਦਾਂ ਸਿਨੇਮਾ ਰੋਡ ਤੇ ਖੜੇ ਹਾਂ, ਹੋਰ ਗਊਸ਼ਾਲਾ ਰੋਡ ਗਏ, ਉੱਥੇ ਅਸੀਂ ਨਾਪ ਲਿਆ ਕਿ ਕਿੰਨੀ ਕਿੰਨੀ ਵਿਰਥ ਹੈਗੀ ਹੈ ਤੇ ਮਾਨਯੋਗ ਮੈਡਮ ਜੀ ਦੇ ਅੱਗੇ ਅਸੀਂ ਰੱਖਾਂਗੇ ਤੇ ਕਿੰਨੇ ਕਿੰਨੇ ਇਹਨਾਂ ਨੂੰ ਫੁੱਟ ਆਪਣੀ ਦੇਣੀ ਹੈ। ਤੇ ਮੈਮ ਜੀ ਦੇ ਹੁਕਮਾਂ ਮੁਤਾਬਿਕ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਯੈਲੋ ਲਾਈਨ ਦਾ ਕੰਮ ਦਾ ਸਿਰੇ ਚੜ੍ਹਦਾ ਦਿਖ ਜਾਏਗਾ ਤੁਹਾਨੂੰ।
ਜਿੱਦਾਂ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਮਤਲਬ ਕਿ ਆਪਣੀ ਤਹਿ ਬਜ਼ਾਰੀ ਦੀ ਟੀਮ ਰੋਜ਼ਾਨਾ ਰੂਟੀਨ ਦੇ ਵਿੱਚ ਕਰੋਗੇ ਇਹਨਾਂ ਨੂੰ ਚੈਕਿੰਗ ਜਾਂ ਕਿੱਦਾਂ?
ਨਹੀਂ, ਸਰਵੇ ਅਸੀਂ ਰੋਜ਼, ਫੀਤਾ ਚੱਲੇਗਾ ਸਾਡਾ, ਫੀਤਾ ਨਪਾਈ ਤਾਂ ਅਸੀਂ ਡੇਲੀ ਕਰਾਂਗੇ ਕਿ ਕਿੱਥੇ ਕਿੰਨੀ ਕਿੰਨੀ ਦੇਣੀ, ਉਹ ਮੈਮ ਨਾਲ ਬੈਠ ਕੇ ਮੈਮ ਡਿਸਾਈਡ ਕਰੂੰਗੇ, ਸਾਡੇ ਕਮਿਸ਼ਨਰ ਮੈਮ।
ਅੱਜ ਜਿਹੜੀ ਤੁਸੀਂ ਚੈਕਿੰਗ ਕੀਤੀ ਹੈ, ਇਹਨਾਂ ਦੇ ਵਿੱਚ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਮਤਲਬ ਕਿ ਕੋਈ ਵਾਰਨਿੰਗ ਦੇ ਕੇ?
ਨਹੀਂ ਜੀ, ਚਲਾਨ ਨਹੀਂ ਕੀਤੇ। ਅੱਜ ਅਸੀਂ ਇਹੀ ਕਾਰਵਾਈ ਯੈਲੋ ਲਾਈਨ ਦੇ ਅਸੀਂ ਯੈਲੋ ਲਾਈਨ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਕਿਆ ਕਹਿੰਦੇ, ਅੱਜ ਅਸੀਂ ਇਹਦੀ ਫੀਤਾ ਲੈ ਕੇ ਮਪਾਈ ਦਾ ਕੰਮ ਅਸੀਂ ਕਰ ਰਹੇ ਹਾਂ।
ਤੇ ਜਿਹੜੀ ਯੈਲੋ ਲਾਈਨ ਦੀ ਡਿਊਟੀ ਸ਼ੁਰੂ ਕੀਤੀ ਆ, ਕਦੋਂ ਸ਼ੁਰੂ ਹੋਏਗੀ ਔਰ ਕਦੋਂ ਤੱਕ ਇਹ ਕੰਪਲੀਟ ਹੋ ਜਾਏਗੀ?
ਇਹ ਮੇ ਵੀ ਮਾਨਯੋਗ ਮੈਮ ਕਮਿਸ਼ਨਰ ਜੀ ਦੇ ਹੁਕਮਾਂ ਮੁਤਾਬਕ ਇਹ ਤੁਹਾਨੂੰ ਦੀਵਾਲੀ ਤੋਂ ਪਹਿਲਾਂ ਪਹਿਲਾਂ ਕੰਮ ਦਿਖ ਜਾਏਗਾ ਤੁਹਾਨੂੰ।
ਇਸ ਤੋਂ ਇਲਾਵਾ ਵੀ ਜੇ ਦੁਕਾਨਦਾਰ ਜਿਹੜੇ ਯੈਲੋ ਲਾਈਨ ਤੋਂ ਉੱਪਰ ਵੀ ਸਮਾਨ ਬਾਹਰ ਰੱਖਦੇ ਆ, ਤਾਂ ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਜੀ, ਉਹਦੇ ਤੇ ਸਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਤੁਹਾਨੂੰ ਇਹ ਵੀ ਦੇਖੇ ਕਿ ਉਹਨਾਂ ਦਾ ਸਮਾਨ ਵੀ ਨਾ ਵਾਪਸ ਕਰਿਆ ਜਾਊਗਾ।
ਜਿੱਦਾਂ ਸਰ 3-4 ਸਾਲ ਪਹਿਲਾਂ ਵੀ ਯੈਲੋ ਲਾਈਨ ਲੱਗੀ ਸੀ ਇੱਥੇ, ਯੈਲੋ ਲਾਈਨ ਦੀ ਉਲੰਘਣਾ ਫਿਰ ਵੀ ਮਤਲਬ ਕਿ ਇਹ ਦੁਕਾਨਦਾਰ ਲੋਕ ਕਰ ਰਹੇ ਆ, ਇਹਨਾਂ ਦੇ ਉੱਪਰ ਕੀ ਆਪਾਂ ਕਾਰਵਾਈ ਕਰ ਰਹੇ ਹਾਂ?
ਹਾਂਜੀ। ਨਹੀਂ, ਯੈਲੋ ਲਾਈਨ ਲੱਗਣ ਤੋਂ ਬਾਅਦ ਤੁਸੀਂ ਦੇਖੋਗੇ ਨਾ ਕਿ ਨਗਰ ਨਿਗਮ ਐਕਸ਼ਨ ਦੇ ਵਿੱਚ ਹੈਗੀ ਹੈ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹਨਾਂ ਦਾ ਸਮਾਨ ਅਸੀਂ ਵਾਪਸ ਨਹੀਂ ਦੇਵਾਂਗੇ। ਜੇ ਯੈਲੋ ਲਾਈਨ ਦੀ ਫਿਰ ਵੀ ਉਲੰਘਣਾ ਕਰਦੇ ਤਾਂ ਅਸੀਂ ਇਹਨਾਂ ਦੇ ਸਮਾਨ ਜ਼ਬਤੀ ਕਰ ਲਾਂਗੇ।
ਚਲਾਨ ਅੱਜ ਕੱਟੇ ਗਏ?
ਹਾਂਜੀ।
ਚਲਾਨ ਤਾਂ ਨਹੀਂ ਅੱਜ ਕੱਟੇ?
ਨਹੀਂ ਜੀ, ਅੱਜ ਕੋਈ ਚਲਾਨ ਨਹੀਂ ਕਰਿਆ ਜੀ। ਅੱਜ ਯੈਲੋ ਲਾਈਨ ਦੀ ਮੁਹਿੰਮ ਨੂੰ ਅਸੀਂ ਤੇਜ਼ ਕੀਤਾ ਹੈ ਜੀ।
ਅੱਜ ਸਿਰਫ ਯੈਲੋ ਲਾਈਨ ਦੀ ਮੁਹਿੰਮ ਨੂੰ ਲੈ ਕੇ।